101% ਪਿਆ ਸੱਜਣੋ, ਗੱਲ 100 ਦੀ ਨਹੀਂ ਕਹਿ ਸਕਦੇ, 101। ਉਸ ਤੋਂ ਬਾਅਦ ਰਿਮ ਦਿਖਾਉਣੇ ਆ ਤੁਹਾਨੂੰ। ਲੈ ਵੀ ਸੱਜਣੋ, ਸੱਜਣੋ 2021 ਮਾਡਲ ਆ, 8ਵੇਂ ਮਹੀਨੇ ਦਾ ਟਰੈਕਟਰ ਨਿਕਲਿਆ ਹੋਇਆ।
ਦਿਖਾ ਦਿਓ।
ਲੈ ਵੀ ਸੱਜਣੋ, ਦੇਖੋ ਕਰਾ, ਜਿੰਨੀ ਸੋਹਣੀ ਕੰਡੀਸ਼ਨ ਬਾਹਰੋਂ ਆ ਨਾ ਤੇ ਓਨਾ ਸੋਹਣਾ ਟਰੈਕਟਰ ਅੰਦਰੋਂ ਵੀ ਪਿਆ। ਤੇ ਸਟਿੱਕਰ ਸੁੱਕਰ ਦਿਖਾ ਦਈਏ ਧਰਮੇ?
ਹਾਂਜੀ ਹਾਂ, ਕਰਾ ਦਿਓ ਚੈੱਕ ਜੀ।
ਆ ਸਾਰੇ ਨਾਲ ਦੇ ਨੇ, ਕੰਪਨੀ ਚੋਂ ਲੱਗ ਕੇ ਆਉਂਦੇ ਆ।
ਹਾਂਜੀ,
ਲਓ ਵੀ ਮਿੱਤਰ ਪਿਆਰਿਓ, ਬਰਨਾਲਾ ਮੰਡੀ ਦੇ ਵਿੱਚ ਖੜੇ ਆ ਸਾਡੇ ਭਰਾ ਕੁਲਵਿੰਦਰ ਲਵੇ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਲੈ ਕੇ ਆਇਆ ਸੱਜਣੋ ਸਵਰਾਜ। ਵੇਖ ਵੇਖ ਕੇ ਭੁੱਖ ਲਹਿੰਦੀ ਆ। ਕਿੰਨੇ ਰੇਟ ਦੇ ਵਿੱਚ ਬਣ ਜੂ, ਕੀ ਗੱਲਬਾਤ ਹੈ, ਸਾਰਾ ਕੁਝ ਦੱਸਾਂਗੇ। ਪਹਿਲਾਂ ਧਰਮੇ ਚਾਰੇ ਪਾਸੇ ਕੈਮਰਾ ਮਾਰ ਟਰੈਕਟਰ ਦੇ। ਸੱਜਣੋ ਕਿਸੇ ਪਾਸੇ ਤੱਥ ਨਹੀਂ ਹੈਗਾ ਹਨਾ, ਜਿੱਥੇ ਵੀ ਕੈਮਰਾ ਮਾਰਦੇ ਆ ਨਾ ਬਹਿ ਜਾ ਬਹਿ ਜਾ ਕਰਾਉਂਦਾ ਸੱਜਣੋ। ਪਹਿਲਾਂ ਤਾਂ ਦੇਖੋ ਕਲਰ ਦੀ ਗੱਲ ਕਰੋ, 101% ਪਿਆ ਸੱਜਣੋ, ਗੱਲ 100 ਦੀ ਨਹੀਂ ਕਹਿ ਸਕਦੇ, 101। ਉਸ ਤੋਂ ਬਾਅਦ ਰਿਮ ਦਿਖਾਉਣੇ ਆ ਤੁਹਾਨੂੰ। ਲੈ ਵੀ ਸੱਜਣੋ, ਲਿਸ਼ਕਾ ਮਾਰਦੇ ਨੇ ਰਿਮ ਤੇ ਵਿੱਚੋਂ ਵੀ ਦਿਖਾਈ ਧਰਮੇ, ਕੁਆਲਿਟੀ ਚੈੱਕ ਕਰੋ ਸੱਜਣੋ, ਬੜਾ ਸੋਹਣਾ ਟਰੈਕਟਰ ਹੈ। ਤੇ ਹੁੱਡ ਦੇਖੋ, ਛਾਤਰੀ ਮਜ਼ਬੂਤ, ਲਿਫਾਫੇ ਹਲੇ ਤੱਕ ਲਿਪਟੇ ਹੋਏ ਆ, ਪੰਜਾਬ ਦਾ ਨੰਬਰ ਹੈ। ਇੱਥੋਂ ਵੀ ਦਿਖਾ ਦੇ ਪਿੱਛੋਂ ਕੰਡੀਸ਼ਨ। ਬਹੁਤ ਭਰਾ ਕਹਿ ਦਿੰਦੇ ਆ ਵੀ ਮੂਹਰੇ ਤਾਂ ਕੱਪੜਾ ਵੱਜਦਾ ਰਹਿੰਦਾ, ਇੱਥੇ ਨਹੀਂ ਹਨਾ ਕੇਅਰ ਹੁੰਦੀ। ਤੇ ਸੱਜਣੋ ਇੱਥੋਂ ਉਦੋਂ ਵੀ ਵੱਧ ਸਾਫ਼ ਹੈ। ਯਾਰ ਕਿਹੜੇ ਪਾਸੇ ਕੈਮਰਾ ਮਾਰੀਏ, ਛਤਰੀ ਵੀ ਦਿਖਾ ਦੇ ਯਾਰ। ਬਿਲਕੁਲ ਸੱਜਣੋ ਨਵੀਂ ਨਕੋਰ ਛਤਰੀ ਹਨਾ। ਤੇ ਯਾਰ ਜਿੱਥੇ ਵੀ ਗੱਲ ਕਰ ਲਈਏ ਨਾ ਵੀ ਪੂਰਾ ਘੈਂਟ ਸੱਜਣਾ।
8ਵੇਂ ਮਹੀਨੇ ਦਾ 2021 ਦੇ।
ਪਲੇਟ ਤੇ ਮਾਰ ਦੇ ਵੀ ਕੈਮਰਾ। ਸੱਜਣੋ 2021 ਮਾਡਲ ਆ, 8ਵੇਂ ਮਹੀਨੇ ਦਾ ਟਰੈਕਟਰ ਨਿਕਲਿਆ ਹੋਇਆ। ਕਿੰਨੇ ਰੇਟ ਦੇ ਵਿੱਚ ਬਣੂ, ਡੈਕ ਵੀ ਦੱਸਾਂਗੇ ਵੀ ਕਿਹੜੀ ਕੰਪਨੀ ਦਾ ਲੱਗਿਆ ਹੋਇਆ। ਤੇ ਸਾਡੇ ਭਰਾ ਕੁਲਵਿੰਦਰ ਲਵੇ ਖੜਾ ਸੱਜਣੋ, ਕੁਲਵਿੰਦਰ ਤੋਂ ਹੀ ਪੁੱਛਦੇ ਆਂ ਵੀ ਕਿੰਨੇ ਦਾ ਦੇ ਦੂਗਾ, ਕੀ ਗੱਲਬਾਤ ਹੈ, ਕਿੱਥੋਂ ਦਾ ਨੰਬਰ ਹੈ। ਉਸਤਾਦ ਕਿਵੇਂ ਹੋ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਮਾਡਲ 2021 ਆ?
ਹਾਂਜੀ ਹਾਂ, 2021 ਮਾਡਲ ਹੈ ਜੀ, ਪੰਜਾਬ ਨੰਬਰ ਹੈ, ਨਗਦ ਕੈਸ਼ ਦਾ, ਕੋਈ ਲੋਨ ਲਾਣ ਨਹੀਂ ਹੈਗਾ।
ਹਾਂਜੀ। ਅੱਛਾ, ਮਤਲਬ 8ਵੇਂ 1 2021 ਦਾ 8ਵੇਂ ਮਹੀਨੇ ਦਾ ਨਿਕਲਿਆ ਹੋਇਆ।
ਹਾਂਜੀ, 8ਵੇਂ ਮਹੀਨੇ ਦਾ 21 ਦੇ। ਹਾਂਜੀ ਹਾਂਜੀ
ਹੁਣ ਜੇਕਰ ਕੋਈ ਭਰਾ ਕਹੇ ਬਈ ਮੈਂ ਲੋਨ ਕਰਾਉਣਾ ਤਾਂ ਜਦੀ ਹੋ ਜੂ, HP ਲਾਉਣ ਦੀ ਲੋੜ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ। ਨਾ ਜੀ, ਨਾ ਜੀ, ਨਾ ਜੀ, ਨਾ ਜੀ।
ਤੇ ਨੰਬਰ ਇਹਦਾ ਪੰਜਾਬ ਦਾ, ਤੇ ਕਿੰਨੀ ਪਾਰਟੀ ਦਾ ਨਾਮ ਹੈ ਇਹ?
ਹਾਂਜੀ ਹਾਂਜੀ। ਇਹ ਜੀ ਫਸਟ ਪਾਰਟੀ ਦਾ ਜੀ।
ਫਸਟ ਪਾਰਟੀ ਦਾ ਨਾਮ ਹੈ।
ਹਾਂਜੀ ਹਾਂਜੀ।
ਲੈ ਮਿੱਤਰੋ ਫਸਟ ਪਾਰਟੀ ਦੇ ਨਾਮ ਹੈ। ਤੇ ਬਈ ਇੰਜਨ ਗੇਅਰ ਦਾ ਕਿਵੇਂ, ਪਹਿਲਾਂ ਤਾਂ ਇਹ ਦੱਸ ਦੇ।
ਇੰਜਨ ਗੇਅਰ ਜਮਾ ਰੁਪਈਆ ਪਿਆ ਜੀ ਟਰੈਕਟਰ, ਜਮਾ ਰੁਪਈਏ ਦਾ ਰੁਪਈਆ।
ਪੂਰੀ ਰੁਪਈਆ ਨਾ, ਕਿਉਂਕਿ ਸੱਜਣੋ ਮੈਂ ਕੰਡੀਸ਼ਨ ਦੇਖ ਕੇ ਜੱਜ ਕਰ ਲਿਆ ਤੀ।
ਇੰਸ਼ੋਰੈਂਸ ਵੀ ਹੈਗਾ ਟਰੈਕਟਰ ਦਾ, ਹੋਰ ਦੱਸ।
ਬੀਮਾ ਵੀ ਹੈਗਾ।
ਹਾਂਜੀ ਹਾਂਜੀ ਹਾਂਜੀ
ਅੱਛਾ, ਤੇ ਇਹਦਾ ਇੰਸ਼ੋਰੈਂਸ ਵੀ ਸੱਜਣੋ ਹੈਗਾ। ਤੇ ਆਹ ਖੋਲ ਕੇ ਦਿਖਾ ਦਈਏ ਆਪਾਂ ਇੱਕ ਮਿੰਟ।
ਹਾਂਜੀ, ਦਿਖਾ ਦਿਓ ਜੀ, ਦਿਖਾ ਦਿਓ।
ਲੈ ਵੀ ਸੱਜਣੋ ਦੇਖੋ ਕਰਾ, ਜਿੰਨੀ ਸੋਹਣੀ ਕੰਡੀਸ਼ਨ ਬਾਹਰੋਂ ਆ ਨਾ ਤੇ ਓਨਾ ਸੋਹਣਾ ਟਰੈਕਟਰ ਅੰਦਰੋਂ ਵੀ ਪਿਆ। ਤੇ ਸਟਿੱਕਰ ਸੁੱਕਰ ਦਿਖਾ ਦਈਏ ਧਰਮੇ, ਆ ਸਾਰੇ ਨਾਲ ਦੇ ਨੇ, ਕੰਪਨੀ ਚੋਂ ਲੱਗ ਕੇ ਆਉਂਦੇ ਆ।
ਹਾਂਜੀ ਹਾਂ, ਕਰਾ ਦਿਓ ਚੈੱਕ ਜੀ। ਹਾਂਜੀ
ਤੇ ਬਈ ਜੇ ਤੇ ਹੁਣ ਆਪਾਂ ਰੇਟ ਦੀ ਗੱਲ ਕਰੀਏ, ਕਿੰਨੇ ਦਾ ਦੇ ਦਾਂਗੇ? ਪਹਿਲਾਂ ਤੈਨੂੰ ਕਰ ਦਿਓ ਬੰਦ
ਹਾਂਜੀ, ਲਓ ਜੀ, ਕਰ ਦਿਓ ਜੀ ਬੰਦ।
ਹਨਾ।
ਹਾਂਜੀ,
ਤੇ ਆਪਾਂ ਇਹ ਕਿੰਨੇ ਦਾ ਦੇ ਦਾਂਗੇ?
ਰੇਟ ਤਾਂ ਹੈਗਾ ਜੀ 6,75,000।
6,75,000।
ਹਾਂਜੀ
ਤੇ ਹਾਂ ਹੁਣ ਇਹ ਦੱਸ ਵੀ ਜਿਹੜਾ, ਪਰ ਗੱਲ ਹੋਰ ਵੀ ਆ, ਜਿਹੜਾ ਭਰਾ ਲੈਣਾ ਹੈ ਉਹ ਲੈ ਕੇ ਮੁੜੂ, ਰੇਟ ਉਹ ਕਰੀ।
ਹਾਂਜੀ, ਠੀਕ ਹੈ ਜੀ। ਰੇਟ ਉਹੀ ਹੈ ਜੀ,
ਹਾਂ, ਕਿੰਨੇ ਕਿੰਨਾ ਡਿਸਕਾਊਂਟ ਕਰੇਗਾ?
ਬਸ ਤੁਹਾਨੂੰ 20,000 ਡਿਸਕਾਊਂਟ ਕਰ ਦਾਂਗੇ, 6,55,000 ਦਾ ਟਰੈਕਟਰ ਦੇ ਦਾਂਗੇ।
6.5 ਦਾ ਕਰ ਦਈਏ। ਲੈ ਮਿੱਤਰੋ 6.5 ਲੱਖ ਦੇ ਵਿੱਚ ਤੁਸੀਂ ਇਸ ਟਰੈਕਟਰ ਦੇ ਮਾਲਕ ਬਣ ਸਕਦੇ ਹੋ, ਕੰਟੈਕਟ ਕਰ ਲਿਓ।
ਚਲ ਕਰ ਦਾਂਗੇ ਜੀ।
ਅੱਜ ਤਾਂ ਹੈਗਾ ਬਾਈ ਬਰਨਾਲਾ ਮੰਡੀ ਦੇ ਵਿੱਚ, ਤੇ ਜੇ ਕਿਸੇ ਭਰਾ ਨੇ ਕੱਲ ਨੂੰ ਮਿਲਣਾ ਨਾ ਸੱਜਣੋ, ਤਾਂ ਕੱਲ ਨੂੰ ਪਿੰਡ ਬਾਈ ਦਾ ਫਰਵਾਹੀ ਹੈ।
ਹਾਂਜੀ।
ਜਦੋਂ ਮਰਜ਼ੀ ਹਨੇਰੇ ਕੇ ਵੇਲੇ ਅੱਧੀ ਰਾਤ ਚਾਹੇ ਆ ਕੇ ਛਾਪਾ ਮਾਰ ਲਿਓ, ਕਿਤੇ ਨਹੀਂ ਭੱਜਦਾ, ਜ਼ਿੰਮੇਵਾਰੀ ਵਾਲਾ ਬੰਦਾ, ਕਿਉਂਕਿ 20-22 ਸਾਲਾਂ ਤੋਂ ਇਹ ਮੰਡੀ ਦੇ ਨਾਲ ਬਾਈ ਜੁੜਿਆ ਹੋਇਆ। ਨੰਬਰ ਸਕਰੀਨ ਤੇ ਚੱਲੀ ਜਾਂਦਾ ਕੁਲਵਿੰਦਰ ਦਾ, ਕਰ ਲਿਓ ਕੰਟੈਕਟ ਤੇ ਸ਼ੇਅਰ ਕਰ ਦਿਓ ਵੀਡੀਓ ਜੀ। ਮਿਹਰਬਾਨੀ, ਧੰਨਵਾਦ।